ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel YouTube ਕਿਰਤ ਤੇ ਅੱਜ ਆਪਾਂ ਬਣਾਵਾਂਗੇ ਸੋਇਆ ਚਿੱਲੀ। ਤੇ ਸਭ ਤੋਂ ਪਹਿਲਾਂ ਆਪਾਂ ਲੈ ਲਵਾਂਗੇ ਪਿਆਜ਼, ਹਰੀ ਮਿਰਚ ਤੇ ਸੋਇਆਬੀਨ ਦੀਆਂ ਬੜੀਆਂ ਤੇ ਹਰੀਆਂ ਮਿਰਚਾਂ, ਟਮਾਟਰ, ਜੋ ਵੀ ਤੁਹਾਡੇ ਕੋਲ ਹੈਗੀ ਹੈ ਚੀਜ਼ ਤੁਸੀਂ ਲੈ ਸਕਦੇ ਹੋ। ਮੈਂ ਇੱਥੇ ਲੈ ਲਈਆਂ ਦੋ ਸ਼ਿਮਲਾ ਮਿਰਚਾਂ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਗਾ ਤੇ ਤਿੰਨ ਚਾਰ ਪਿਆਜ਼ ਲੈ ਲਏ, ਉਹਨਾਂ ਨੂੰ ਇਸ ਤਰ੍ਹਾਂ ਚਾਰ ਪੀਸ ਕਰਕੇ ਤੇ ਉਹਨਾਂ ਨੂੰ ਕੈਰਾ ਕੈਰਾ ਕਰ ਲਿਆ ਗਾ। ਤੇ ਤਿੰਨ ਚਾਰ ਲਾਲ, ਸੌਰੀ, ਹਰੀਆਂ ਮਿਰਚਾਂ ਲੈ ਲਈਆਂ ਨੇਗੀਆਂ ਤੇ ਇਹਨਾਂ ਨੂੰ ਆਪਾਂ ਸਾਰੇ ਸਮਾਨ ਨੂੰ ਕੱਟ ਲਵਾਂਗੇ। ਤੇ ਇੱਕ ਪਾਸੇ ਆਪਾਂ ਦੋ ਕੌਲੀਆਂ ਸੋਇਆਬੀਨ ਬੜੀਆਂ ਦੀਆਂ ਲੈ ਲਾਂਗੇ ਤੇ ਉਹਨਾਂ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਉਬਾਲ ਲਵਾਂਗੇ, ਨਮਕ ਪਾ ਕੇ ਉਬਾਲ ਲਵਾਂਗੇ। ਜਦੋਂ ਇਹ ਫੁੱਲ ਗਈਆਂ ਤੇ ਪੋਲੀਆਂ ਹੋ ਗਈਆਂ, ਆਪਾਂ ਇਹਨਾਂ ਨੂੰ ਠੰਡਾ ਕਰਕੇ ਨਿਚੋੜ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ, ਹਲਦੀ ਪਾਊਡਰ, ਲਾਲ ਮਿਰਚ, ਨਮਕ ਤੇ ਥੋੜ੍ਹਾ ਜਿਹਾ ਆਪਾਂ ਕੋਰਨਫਲੋਰ ਪਾ ਕੇ ਇਹਨੂੰ ਮਿਕਸ ਕਰ ਲਵਾਂਗੇ। ਤੇ ਇਹ ਤੁਸੀਂ ਜਿਹੜਾ ਨੂਣ ਮਿਰਚ ਆਪਣੇ ਟੇਸਟ ਅਨੁਸਾਰ ਲੈ ਲੈਣਾ ਗਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਆ ਮੈਂ ਥੋੜ੍ਹਾ ਜਿਹਾ ਕੋਰਨਫਲੋਰ ਲੈ ਲਿਆ ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਜਿਹੜਾ ਮਸਾਲਾ ਨੂਣ ਮਿਰਚ ਹੈਗਾ, ਇਹਦੇ ਵਿੱਚ ਕੋਟ ਕਰ ਲਵਾਂਗੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਮਸਲ ਮਸਲ ਕੇ। ਤੇ ਇਹਦੇ ਵਿੱਚੋਂ ਪਾਣੀ ਆਪਾਂ ਸੋਇਆਬੀਨ 'ਚੋਂ ਬਿਲਕੁਲ ਨਿਚੋੜ ਦੇਣਾ ਗਾ ਠੰਡੀਆਂ ਕਰਕੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਨੂਣ ਮਿਰਚ ਨੂੰ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਵਾਂਗੇ ਤੇ ਉਹਦੇ ਵਿੱਚ ਗਰਮ ਤੇਲ ਧਰ ਲਵਾਂਗੇ ਇੱਕ ਸਾਈਡ ਤੇ। ਇਹ ਆਪਣਾ ਜਿਹੜਾ ਮਸਾਲਾ ਇਹਦੇ ਵਿੱਚ ਨੂਣ ਮਿਰਚ ਬਿਲਕੁਲ ਮਿਕਸ ਹੋ ਗਿਆ ਹੈਗਾ। ਤੇ ਇੱਧਰ ਆਪਾਂ ਤੇਲ ਗਰਮ ਕਰ ਲਿਆ ਹੈਗਾ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹੀਆਂ ਕਰਕੇ ਇਹਨਾਂ ਨੂੰ ਫਰਾਈ ਕਰ ਲਵਾਂਗੇ ਸੋਇਆਬੀਨ ਨੂੰ। ਇਹਨਾਂ ਨੂੰ ਆਪਾਂ ਕੈਰੀ ਕੈਰੀ ਕਰਕੇ ਛੱਡ ਦੇਣਾ ਗਾ, ਵੈਸੇ ਤਾਂ ਇਹ ਕੈਰੀਆਂ ਕੈਰੀਆਂ ਹੁੰਦੀਆਂ ਨੇਗੀਆਂ। ਇਹਨਾਂ ਨੂੰ ਆਪਾਂ ਹਿਲਾਉਂਦੇ ਚਲਾਉਂਦੇ ਗੋਲਡਨ ਬਰਾਊਨ ਤੀਕਰ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਜਿੰਨਾ ਵੀ ਆਪਣੇ ਕੋਲੇ ਪੂਰ ਨੇਗੇ, ਜਿੰਨੀਆਂ ਸੋਇਆਬੀਨ ਦੀਆਂ ਬੜੀਆਂ ਨੇ, ਸਾਰੀਆਂ ਨੂੰ ਆਪਾਂ ਉਲਟ ਪਲਟ ਕਰਕੇ ਫਰਾਈ ਕਰ ਲਵਾਂਗੇ। ਆ ਦੇਖੋ, ਆਪਣੀਆਂ ਜਿਹੜੀਆਂ ਸੋਇਆਬੀਨ ਦੀਆਂ ਬੜੀਆਂ ਨੇ, ਇਹ ਬਣ ਕੇ ਤਿਆਰ ਹੋ ਗਈਆਂ ਨੇ ਤੇ ਆਪਾਂ ਇਹਨਾਂ ਨੂੰ ਇੱਕ ਭਾਂਡੇ 'ਚ ਕੱਢ ਲਵਾਂਗੇ। ਥਾਲ, ਪਲੇਟ ਜੋ ਵੀ ਤੁਸੀਂ ਲੈਣੀ ਹੈਗੀ ਲੈ ਸਕਦੇ ਹੋਗੇ। ਆਹ ਆਪਾਂ ਨੇ ਇੱਥੇ ਕੱਢ ਲਵਾਂਗੇ, ਜਿਹੜੀਆਂ ਬਾਕੀ ਬਚਦੀਆਂ ਨੇ ਉਹ ਵੀ ਆਪਾਂ ਫਰਾਈ ਕਰ ਲਵਾਂਗੇ। ਇਹਨਾਂ ਨੂੰ ਫਰਾਈ ਕਰ ਲਵਾਂਗੇ ਆਪਾਂ ਸਾਰੀਆਂ ਨੂੰ। ਇਹ ਆਪਣੀਆਂ ਸਾਰੀਆਂ ਸੋਇਆਬੀਨ ਦੀਆਂ ਬੜੀਆਂ ਨੇ ਜਿਹੜੀਆਂ ਫਰਾਈ ਹੋ ਗਈਆਂ ਨੇ। ਉਹੀ ਆਪਾਂ ਪੈਨ ਲੈ ਲਿਆ ਗਾ, ਉਹਦੇ ਵਿੱਚੋਂ ਬਾਕੀ ਦਾ ਤੇਲ ਕੱਢ ਲਿਆ ਗਾ ਤੇ ਥੋੜ੍ਹਾ ਜਿਹਾ ਤੇਲ ਰੱਖ ਲਿਆ ਗਾ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਪਾ ਦਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ਾਂ ਨੂੰ ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ ਬਸ 2-3 ਸਕਿੰਟ ਲਈ, ਕਿਉਂਕਿ ਤੇਲ ਆਲਰੇਡੀ ਗਰਮ ਹੈਗਾ।
ਤੇ ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਬਸ ਹਲਕਾ ਜਿਹਾ ਭੁੰਨਣਾ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜਾ ਕੱਚਾਪਣ ਥੋੜ੍ਹਾ ਜਿਹਾ ਰਹਿਣਾ ਚਾਹੀਦਾ ਹੈਗਾ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਸ਼ਿਮਲਾ ਮਿਰਚ, ਹਲਕੀ ਜਿਹੀ ਸ਼ਿਮਲਾ ਮਿਰਚ ਆਪਾਂ ਭੁੰਨ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਟੀ ਹੋਈ ਹਰੀ ਮਿਰਚ। ਜੇ ਤੁਹਾਡੇ ਕੋਲ ਟਮਾਟਰ ਹੈਗਾ, ਟਮਾਟਰ ਵੀ ਪਾ ਸਕਦੇ ਹੋਗੇ, ਬੰਦ ਗੋਭੀ ਹੈ, ਬੰਦ ਗੋਭੀ ਪਾ ਸਕਦੇ, ਜਿਹੜੀ ਵੀ ਤੁਸੀਂ ਸਬਜ਼ੀ ਹੈਗੀ ਹੈ ਤੁਹਾਡੇ ਕੋਲ ਇਸ ਟਾਈਮ ਮੌਜੂਦ, ਉਹ ਤੁਸੀਂ ਪਾ ਸਕਦੇ ਹੋਗੇ, ਜੋ ਵੀ ਤੁਹਾਡੇ ਕੋਲ ਮੌਜੂਦ ਹੈਗੀ ਸਬਜ਼ੀ। ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਹਲਕਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾ ਲਵਾਂਗੇ। ਇਹ ਆਪਾਂ ਨੇ ਥੋੜ੍ਹੀ ਜਿਹੀ ਹਰੀ ਮਿਰਚ ਸੀਗੀ, ਉਹ ਪਾਤੀ ਹੈਗੀ। ਉਸ ਤੋਂ ਬਾਅਦ ਆਪਾਂ ਥੋੜ੍ਹੇ ਮਸਾਲੇ ਪਾਵਾਂਗੇ। ਇਹ ਆਪਾਂ ਨੇ ਕੌਰਨਫਲੋਰ ਲੈ ਲਿਆ ਹੈਗਾ, ਅਰਾਰੋਟ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਸਲੈਰੀ ਜਿਹੀ ਬਣਾ ਲਾਂਗੇ, ਕਿਉਂਕਿ ਇਹਦੇ ਨਾਲ ਆਪਾਂ ਜਿਹੜਾ ਆਪਾਂ ਗਰੇਵੀ ਬਣਾਉਣੀ ਆ, ਉਹ ਥਿੱਕ ਹੋ ਜੂਗੀ। ਇਹ 2 ਚਮਚੇ ਜਾਂ 1 ਚਮਚਾ ਤੁਸੀਂ ਆਪਣੇ ਸਮਾਨ ਦੇ ਅਨੁਸਾਰ ਲੈ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਘਰੇ ਪੀਸੀ ਹੋਈ ਹਰੀ ਮਿਰਚ, ਟਮਾਟਰ, ਹਰੀ ਮਿਰਚ, ਅਦਰਕ, ਲਸਣ ਵਾਲੀ ਚਟਨੀ ਪਾਤੀ ਹੈ ਤੇ ਇੱਕ ਆਪਾਂ ਨੇ ਘਰੇ ਬਣਾਈ ਹੋਈ ਇਮਲੀ ਦੀ ਸੌਸ ਪਾਤੀ ਹੈਗੀ। ਇਹਦੇ ਵਿੱਚ ਤੁਸੀਂ ਰੈੱਡ ਚਿੱਲੀ ਸੌਸ ਪਾ ਸਕਦੇ ਹੋਗੇ, ਸੋਇਆ ਸੌਸ ਵੀ ਪਾ ਸਕਦੇ ਹੋਗੇ, ਕੋਈ ਵੀ ਸੌਸ ਪਾ ਸਕਦੇ ਹੋ ਜਿਹੜੀ ਤੁਹਾਡੇ ਕੋਲ ਅਵੇਲੇਬਲ ਹੈਗੀ ਹੈਗੀ। ਉਸ ਤੋਂ ਬਾਅਦ ਆਪਾਂ ਹਲਕਾ ਹਲਕਾ ਇਹਦੇ ਵਿੱਚ ਲੂਣ ਮਿਰਚ ਪਾ ਲਵਾਂਗੇ ਤੇ ਜੋ ਵੀ ਜਿੰਨਾ ਟੇਸਟ ਅਨੁਸਾਰ ਪਾਉਣਾ ਹੈਗਾ। ਉਸ ਤੋਂ ਬਾਅਦ ਆਪਾਂ ਜਿਹੜੀ ਸਲਰੀ ਬਣਾਈ ਸੀਗੀ, ਉਹ ਆਪਾਂ ਪਾ ਲਈ ਇਹਦੇ ਵਿੱਚ। ਇਹਦੇ ਨਾਲ ਜਿਹੜਾ ਆਪਣੀ ਗਰੇਵੀ ਹੈਗੀ, ਨਾਲ ਤਾਂ ਗਰੇਵੀ ਬਣ ਜੂਗੀ ਤੇ ਨਾਲੇ ਬਹੁਤ ਹੀ ਸੰਘਣੀ ਬਣ ਜੂਗੀ ਇਹ ਗਰੇਵੀ। ਤੇ ਆਪਾਂ ਕੌਰਨਫਲੋਰ ਪਾ ਕੇ ਇਹਨੂੰ ਪਕਾ ਲਵਾਂਗੇ ਥੋੜ੍ਹਾ ਟਾਈਮ। ਕੌਰਨਫਲੋਰ ਪਾਇਆ ਹੈਗਾ ਆਪਾਂ ਨੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਗੁਠਲੀਆਂ ਨਹੀਂ ਬਣਨ ਦੇਣੀਆਂ ਹੈਗੀਆਂ। ਤੇ ਆਪਾਂ ਇਹਨੂੰ ਪਕਾ ਲਵਾਂਗੇ ਜਦ ਤੱਕ ਉਬਾਲ ਆਉਂਦਾ ਹੈਗਾ। ਤੇ ਉਬਾਲ ਆਉਣ ਤੋਂ ਬਾਅਦ ਆਪਾਂ ਜਿਹੜੀਆਂ ਫਰਾਈ ਕੀਤੀਆਂ ਹੋਈਆਂ ਸੋਇਆਬੀਨ ਦੀਆਂ ਬੜੀਆਂ ਨੇ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਆਹ ਆਪਣਾ ਉਬਾਲ ਆ ਗਿਆ ਤੇ ਆਪਾਂ ਇਹਦੇ ਵਿੱਚ ਜਿਹੜੀਆਂ ਸੋਇਆਬੀਨ ਦੀਆਂ ਬੜੀਆਂ ਨੇਗੀਆਂ, ਉਹਨਾਂ ਨੂੰ ਐਡ ਕਰਕੇ ਪਕਾ ਲਵਾਂਗੇ। ਇਹਦੇ ਵਿੱਚ ਆਪਾਂ ਨੇ ਸੋਇਆਬੀਨ ਦੀਆਂ ਬੜੀਆਂ ਐਡ ਕਰਤੀਆਂ ਨੇਗੀਆਂ ਤੇ ਇਹਨਾਂ ਨੂੰ ਆਪਾਂ ਪਕਾਵਾਂਗੇ। ਤੁਹਾਨੂੰ ਇਹ ਮੇਰੀ ਸੋਇਆ ਚਿੱਲੀ ਦੀ ਜਿਹੜੀ ਰੈਸਪੀ ਹੈਗੀ, ਉਹ ਕਿਹੋ ਜਿਹੀ ਲੱਗੀ? ਜੇ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਕਮੈਂਟ ਕਰਕੇ ਦੱਸਣਾ, ਬਣਾ ਕੇ ਟੇਸਟ ਕਰਕੇ ਵੀ ਕਿਹੋ ਜਿਹੀ ਬਣੀ ਹੈਗੀ। ਤੇ ਇਹ ਆਪਾਂ ਇਹਦੇ ਵਿੱਚ ਐਡ ਕਰਤੀਆਂ ਨੇ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਉਬਾਲ ਲਵਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ, ਕਿਉਂਕਿ ਜਿਹੜੀ ਗਰੇਵੀ ਹੈਗੀ ਉਹ ਬੜੀਆਂ ਦੇ ਵਿੱਚ ਚਲੀ ਜਾਵੇ। ਇਹ ਆਪਣੀ ਸੋਇਆ ਚਿੱਲੀ ਦੀ ਜਿਹੜੀ ਤਿਆਰ ਹੋ ਗਈ ਹੈ ਬਣ ਕੇ, ਆਪਾਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਿੱਤੀਆਂ ਨੇਗੀਆਂ। ਤੇ ਆਪਾਂ ਜਲਦੀ ਮਿਲਾਂਗੇ ਇੱਕ ਨਵੀਂ ਵੀਡੀਓ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।